ਅੱਜ ਆਪਣੇ ਵਿਚਕਾਰ ਬੀਬੀ ਤਰਲੋਚਨ ਕੌਰ ਜੀ ਬਾਠ ਪਹੁੰਚੇ ਹੋਏ ਹਨ, ਜੋ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਸਾਲ ਵੀ ਆਪਣੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਸੀਗੇ ਅਤੇ ਜਿਹੜੇ ਲੋੜਵੰਦ ਬੱਚੇ ਸੀਗੇ ਉਹਨਾਂ ਨੂੰ ਸਟੇਸ਼ਨਰੀ ਦਾ ਸਮਾਨ ਦੇ ਕੇ ਗਏ ਸੀਗੇ। ਠੀਕ ਹੈ ਜੀ। ਅਤੇ ਅੱਜ ਦੁਬਾਰੇ ਫਿਰ ਆਪਣੇ ਵਿਚਕਾਰ ਅੱਜ ਪਹੁੰਚੇ ਨੇ, ਜੋ ਕਿ ਜਿਹੜੀ ਗਰੀਬ ਲੜਕੀਆਂ ਨੇ, ਜੋ ਵਿਆਹਣ ਯੋਗ ਨੇ, ਉਹਨਾਂ ਦੇ ਵਿਆਹ ਦੇ ਵਿੱਚ ਜੋ ਸਮਾਨ ਦਿਆ ਜਾਂਦਾ, ਜਿਵੇਂ ਬਿਸਤਰਾ, ਚਾਦਰਾਂ ਵਗੈਰਾ, ਠੀਕ ਹੈ ਜੀ, ਲੋਈਆਂ, ਖੇਸੀਆਂ, ਉਹ ਦੇਣ ਲਈ ਅੱਜ ਪਹੁੰਚੇ ਨੇ। ਇਹ ਜੋ ਨੇ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ ਦੇ ਤਹਿਤ Jaat Paat ਤੋਂ ਰਹਿਤ ਵੈਲਫੇਅਰ ਸੁਸਾਇਟੀ ਦੇ ਤਹਿਤ ਇਹ ਸਾਰੇ ਮੈਂਬਰ ਸਾਹਿਬਾਨ ਕੰਮ ਕਰਦੇ ਨੇ। ਸੋ ਭਾਈ ਅੱਜ ਆਪਣੇ ਵਿਚਕਾਰ ਪਹੁੰਚੇ ਨੇ ਅਤੇ ਜਿਹੜੀ ਬੱਚੀਆਂ ਲੋੜਵੰਦ ਨੇ ਉਹਨਾਂ ਨੂੰ ਅੱਜ ਉਹਨਾਂ ਦੇ ਲੋੜ ਦਾ ਸਮਾਨ ਦੇ ਕੇ ਜਾਣਗੇ। ਅਤੇ ਅਸੀਂ ਪਿੰਡ ਹਰਪਾਲਪੁਰ ਦੀ ਸਾਰੀ ਸੰਗਤ ਬਾਬਾ ਰਣਵੀਰ ਸਿੰਘ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਵਿੱਚ ਅੱਜ ਪਹੁੰਚੇ ਨੇ ਅਤੇ ਬੱਚਿਆਂ ਦੇ ਹਮਦਰਦ ਬਣ ਕੇ ਪਹੁੰਚੇ ਨੇ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਲੋਕਾਂ ਗਰੀਬ ਸਿੱਖਾਂ ਦੇ ਪਰਿਵਾਰਾਂ ਦੀ ਮਦਦ ਕਰਨ ਦਾ ਬਲ ਬਖਸ਼ਦੇ ਰਹਿਣ, ਸੋਝੀ ਬਖਸ਼ਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਮਨਸਾ ਕਾ ਦਾਤਾ।